ਇਹ ਪਿੰਡ ਲੋਧੀ ਮਾਜਰੇ ਚੱਲਿਆ ਬਾਈ, ਰੋਪੜ ਦੇ ਬਿਲਕੁਲ ਨਾਲੇ ਪੈਂਦਾ ਪਿੰਡ ਇਹ। ਪਏ ਹੋਏ ਨੇ ਲੈਂਸ ਦੇ ਤੇ ਮੁਰਲੇ ਟਾਇਰਾਂ 'ਚ ਲਾਈ ਵੀ ਲੱਗੇ ਹੋਏ ਨੇ, ਇਹ ਵੀ ਪੱਕੇ ਟਾਇਰਾਂ ਗੁੱਡੀਅਰ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਾਂ ਆਏ ਆ ਲਾਡੀ ਵੀਰਾਂ ਦੇ ਕੋਲ। ਲਾਡੀ ਬਾਈ ਨੇ ਵੀ ਅੱਜ ਕਈ ਦਿਨ ਬਾਅਦ ਰੋਟਾਵੇਟਰ ਦੇਣ ਲੱਗੇ ਆ ਬਾਈ। ਕਈ ਦਿਨ ਸਭਾ ਦੇ ਦਿਨ ਤੇ ਬਾਈ ਕੰਮ ਥੋੜਾ ਠੰਡਾ ਹੀ ਚੱਲਦਾ ਤਾ। ਤੇ ਤੁਹਾਨੂੰ ਮਿਲਾਉਂਦੇ ਆ ਲਾਡੀ ਬਾਈ ਨਾਲ ਤੇ ਦਿੰਦੇ ਆਪਾਂ ਜਾਣਕਾਰੀ, ਕਿਉਂਕਿ ਬਾਈ ਸਬਸਿਡੀਆਂ ਨਿਕਲੀਆਂ ਹੋਈਆਂ ਰੋਟਾਵੇਟਰਾਂ ਤੇ। ਤੇ ਥੋੜੀ ਬਾਈ ਨਾਲ ਕਰਾਉਂਦੇ ਗੱਲਬਾਤ, ਆ ਜਾਓ। ਉਹ ਲਾਡੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਜਿੰਨੇ ਆਪਣੇ ਵੀਰ ਵੀਡੀਓ ਦੇਖਦੇ ਨੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹੋਰ ਵਧੀਆ ਠੀਕ ਠਾਕ ਜੱਗੂ ਬਾਈ, ਤੂੰ ਸੁਣਾ ਕਿੱਦਾਂ?
ਠੀਕ ਆ, ਆ ਵਧੀਆ। ਅੱਜ ਕਈ ਦਿਨ ਬਾਅਦ ਰੋਟਾਵੇਟਰ ਚੱਲਿਆ ਆਪਣਾ, ਕੰਮ ਠੰਡਾ।
ਹਾਂ, ਰੂਟਾਵੇਟਰ ਹੁਣ ਸਬਸਿਡੀ ਨਿਕਲੀ ਆ ਨਾ, ਸਬਸਿਡੀ ਨਿਕਲਣ ਕਰਕੇ ਰੂਟਾਵੇਟਰ ਹੁਣ ਵਿਕਣੇ ਸ਼ੁਰੂ ਹੋਏ ਨੇ।
ਠੀਕ ਆ, ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਤੇ ਸਬਸਿਡੀ ਪਹਿਲਾਂ ਮੈਂ ਇੱਕ ਵੀਡੀਓ 'ਚ ਬੋਲਿਆ ਵੀ ਸੀਗਾ ਵੀ ਸਬਸਿਡੀ ਨਿਕਲੀ ਹੋਈ ਆ, ਤੇ ਕਈ ਬਾਈਆਂ ਨੇ ਫੋਨ ਲਾਇਆ ਵੀ ਸਾਨੂੰ ਵੀ ਦੇ ਦਿਓ ਜੀ ਸਬਸਿਡੀ ਤੇ ਸਾਨੂੰ ਵੀ ਦੇ ਦਿਓ, ਜਾਂ ਕਈ ਬਾਈਆਂ ਨੂੰ ਨਹੀਂ ਪਤਾ।
ਅੱਛਾ, ਹਾਂ,
ਉਹ ਆਪਾਂ ਬਾਈ ਜੱਗੂ ਜਾਣਕਾਰੀ ਦੇ ਦਈਏ, ਇਹ ਨਾ ਦੋ ਤਿੰਨ ਮਹੀਨੇ ਸਬਸਿਡੀ ਨਿਕਲੀ ਸੀ ਪਹਿਲਾਂ।
ਠੀਕ ਆ। ਪਹਿਲਾਂ ਦੀ ਭਰ ਹੋਈ ਵੀ ਆ।
ਹਾਂ, ਉਹ ਭਰ ਹੋਈਆਂ ਹੋਈਆਂ, ਨਾਲੇ ਕਿ ਉਹ ਜਨਰਲ ਕੈਟਾਗਰੀ ਨੂੰ ਨਹੀਂ ਨਿਕਲੀਆਂ ਸੀ, ਉਹ ਐਸਸੀ ਕੈਟਾਗਰੀ ਨੂੰ ਜਿਹੜੀਆਂ ਨਿਕਲੀਆਂ ਸੀ ਸਬਸਿਡੀਆਂ।
ਠੀਕ ਆ। ਆਪਾਂ ਨੇ ਜਦ ਵੀ ਬਹੁਤ ਵੀਡੀਓ ਦੱਸਿਆ ਵਾ ਤਾਂ।
ਹਾਂ, ਜਦ ਬਹੁਤ ਆਪਾਂ ਵੀਡੀਓ ਪਾਈਆਂ ਸੀਗੀਆਂ ਵੀ ਫਾਰਮ ਭਰ ਦੋ, ਤੇ ਜਦੋਂ ਉਹ ਟਾਈਮ 'ਚ ਬਾਈਆਂ ਨੇ ਜਿਨ੍ਹਾਂ ਨੇ ਫਾਰਮ ਭਰੇ ਹੋਏ ਸੀਗੇ ਉਹਨਾਂ ਨੂੰ ਇਹ ਰੂਟਾਵੇਟਰ ਮਿਲਦਾ ਸਬਸਿਡੀ ਤੇ।
ਹਾਂ ਹਾਂ, ਠੀਕ ਆ, ਠੀਕ ਆ। ਹਾਂ ਹਾਂ, ਠੀਕ ਆ। ਇਹ
ਤੇ ਕਈ ਚੀਜ਼ਾਂ ਤੇ ਸਬਸਿਡੀ ਆਈ ਸੀ ਉਹ, ਸੁਪਰ ਸੀਡਰ ਤੇ ਵੀ ਆਈ ਸੀ, ਰੂਟਾਵੇਟਰ ਤੇ ਵੀ ਆਈ ਸੀ, ਸਬ ਸਵੈਲਰ ਤੇ ਵੀ ਆਈ ਸੀਗੀ, ਜ਼ੀਰੋ ਡਰਿਲ ਤੇ ਆਈ ਸੀ, ਹਾਂ ਸਾ ਪਾਵਰ ਵੀਡਰ ਤੇ, ਪੀ ਸੀ ਐਸ ਵਾਲਿਆਂ ਤੇ, ਸਾਰਿਆਂ ਤੇ ਸਬਸਿਡੀ ਆਈ ਹੋਈ ਸੀਗੀ।
ਠੀਕ ਆ। ਇਹ ਕਿਹੜੇ ਛੋਟੇ ਰੋਟਾਵੇਟਰ ਆ, ਕਿਆ ਕਹਿੰਦੇ ਇਹਨਾਂ ਨੂੰ? ਪਾਵਰ ਵੀਡਰ ਤੇ। ਹਾਂ ਹਾਂ, ਠੀਕ ਆ।
ਹਾਂ,
ਮਤਲਬ ਕਿ ਜਿਨ੍ਹਾਂ ਨੂੰ ਤਾਂ ਪਤਾ ਤਾਂ ਉਹਨਾਂ ਨੇ ਉਸ ਟਾਈਮ ਭਰਤੀ ਤੀ।
ਉਹਨਾਂ ਨੇ ਉਹ ਟਾਈਮ ਭਰਤੀਆਂ। ਹਾਂ, ਤੇ ਪਰ ਤਾਂ ਹੋਰ ਵੀ ਬਹੁਤ ਹੋ ਜਾਣੀ ਵੀ ਚੱਕਰ ਇਹ ਹੋਇਆ ਨਾ ਵੀ ਜਦੋਂ ਐਸਸੀਆਂ ਦੇ ਨਾਮ ਥੋੜੀ ਜਿਹੀ ਜ਼ਮੀਨ ਚਾਹੀਦੀ ਸੀਗੀ, ਉਹ ਫਰਦ ਲੱਗਦੀ ਸੀ ਨਾਲ, ਸ਼ਰਤਾਂ ਸੀਗੀਆਂ, ਤਾਂ ਕਰਕੇ ਥੋੜਾ ਜਿਹਾ ਫਾਰਮ ਵੀ ਘੱਟੇ ਭਰ ਹੋਏ ਨੇ ਉਦੋਂ।
ਠੀਕ ਆ, ਠੀਕ ਆ। ਹਾਂ, ਉਹ ਫਿਰ ਸ਼ਰਤਾਂ ਦੀਆਂ ਇਹਨਾਂ ਦੀਆਂ। ਹਾਂ, ਘੱਟ ਭਰ ਹੋਏ ਆ, ਜਾਣੀ ਕਿ ਜਿਨ੍ਹਾਂ ਦੀ ਭਰੀਆਂ ਉਹ ਸਾਰੀਆਂ ਨਿਕਲੀਆਂ ਹੀ ਆ,
ਹਾਂ, ਉਹ ਸਾਰੇ ਜਿੰਨਿਆਂ ਦੀਆਂ ਭਰੀਆਂ ਤਕਰੀਬਨ ਸਾਰਿਆਂ ਦੀ ਨਿਕਲੇ ਆਈਆਂ, ਮਿਸ ਕੋਈ ਨਹੀਂ ਹੋਈ ਹੈਗੀ।
ਸਾਰੀਆਂ ਨਿਕਲ ਗਈਆਂ। ਠੀਕ ਆ, ਠੀਕ ਆ।
ਹਾਂ,
ਤੇ ਅੱਜ ਬਾਈ ਇਹਨਾਂ ਨੂੰ ਕਿੰਨੇ ਫੁੱਟਾ ਦਿੱਤਾ?
ਇਹ ਬਾਈ ਉਹਨਾਂ ਨੂੰ ਆਪਾਂ ਸੱਤ ਫੁੱਟਾ ਰੂਟਾਵੇਟਰ ਦਿੱਤਾ।
ਸੱਤ ਫੁੱਟਾ ਦਿੱਤਾ, ਠੀਕ ਆ।
ਹਾਂ,
ਇਹ ਕਿਹੜਾ ਉਹਦਾ ਆਪਣਾ ਦੂਜਾ ਮਾਡਲ ਆ ਇਹ ਹੈ ਨਾ, ਥੋੜਾ ਸੈਮੀ ਚੈਂਪੀਅਨ ਆ, ਵਿੱਚ ਵਾਲਾ ਮਾਡਲ ਆ ਇਹ, ਗੱਬੇ ਵਾਲਾ ਮਾਡਲ ਆ।
ਸੈਮੀ ਚੈਂਪੀਅਨ ਮਾਡਲ ਆ ਇਹ, ਗੱਬੇ ਵਾਲਾ ਮਾਡਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਦਿੱਤਾ।
ਠੀਕ ਆ, ਠੀਕ।
ਤੇ ਟਰੈਕਟਰ ਤਾਂ ਤਕੜਾ ਬਾਈ ਉਹਨਾਂ ਦਾ, ਜਿਵੇਂ ਤਰਵੰਜਾ ਦਸ ਆ, ਇਹਨੂੰ ਅੱਠ ਫੁੱਟਾ ਵੀ ਚਾਹੀਦਾ ਸੀ, ਪਰ ਬਾਈ ਉਹਨਾਂ ਦੇ ਜਿਹੜੇ ਜ਼ਮੀਨਾਂ ਛੋਟੀਆਂ ਨੇ, ਮਤਲਬ ਅੱਧਾ ਕਿੱਲੇ ਦਾ ਮੁਸ਼ਕਲ ਹੀ ਆਵੇ, ਜਿਵੇਂ ਦੋ ਤਿੰਨ ਕਨਾਲ ਆਏ ਉੱਚੇ ਨੀਵੇਂ ਆ ਬਾਈ ਉਹਨਾਂ ਵੱਲ।
ਇਹਨੂੰ ਬੜਾ ਵੀ ਚੱਲ ਜਾਣਾ ਤਾਂ। ਅੱਛਾ, ਠੀਕ ਆ, ਠੀਕ ਆ।
ਹਾਂ, ਤਾਂ ਤਾਂ ਕਰਕੇ ਸੱਤ ਫੁੱਟ
ਤੇ ਅੱਛਾ, ਤਾਂ ਕਰਕੇ ਸੱਤ ਫੁੱਟਾ ਲਿਆ। ਫਰਕ ਲਾਡੀ ਕੋਈ ਨਹੀਂ ਯਾਰ, ਇੱਕ ਦੋ ਗੇੜੇ ਦਾ ਫਰਕ ਪੈਂਦਾ।
ਇੱਕ ਦੋ ਗੇੜੇ ਦਾ ਫਰਕ ਪੈਂਦਾ, ਕੋਈ ਏਡਾ ਫਰਕ ਨਹੀਂ ਹੈਗਾ।
ਹਾਂ, ਠੀਕ ਆ।
ਹਾਂ,
ਉਹ ਟਰੈਕਟਰ ਦਾ ਇਹਦੇ ਮਗਰ ਜੇ ਤੂੰ ਨੌ ਫੁੱਟਾ ਪਾ ਲੈ,
ਟਰੈਕਟਰ ਤਾਂ ਤਗੜੇ ਆ, ਝੋਟੇ ਆ, ਤਰਵੰਜਾ ਦਸ ਪੰਜਾਹ ਪਚਵੰਜਾ ਪਾਵਰ ਹੋਊਗਾ ਇਹ ਘੱਟੋ ਘੱਟ ਵੀ।
ਇਹਦਾ ਨੌ ਫੁੱਟਾ ਵੀ ਚਲਾਈ ਜਾਣਾ ਹਨਾ। ਪਚਵੰਜਾ ਐਚ ਪੀ ਚ ਆ ਇਹ।
ਹਾਂ, ਪਚਵੰਜਾ ਐਚ ਪੀ ਚ ਹੋਊਗਾ ਇਹ।
ਹੂੰ, ਠੀਕ ਆ। ਹੁਣ ਤਾਂ ਬਾਈ ਆਉਣੇ ਹੀ ਬੰਦ ਹੋ ਗਏ ਇਹ।
ਹਾਂ, ਹੁਣ ਆਉਣੇ ਬੰਦ ਹੋ ਗਏ, ਹੁਣ ਸੀ ਆਰ ਡੀ ਕਰਕੇ ਨਾ ਇਹ ਮਾਡਲ ਤਾਂ ਆਉਣੇ ਹੀ ਬੰਦ ਹੋ ਗਏ, ਹੁਣ ਤਾਂ ਸੀ ਆਰ ਡੀ ਆ।
ਹਾਂ ਹਾਂ, ਠੀਕ ਆ। ਹੁਣ ਤਾਂ ਸੀ ਆਰ ਡੀ ਮਹਿੰਗਾ ਵੀ ਬਹੁਤ ਆ ਇਹ, ਸੀ ਆਰ ਡੀ I ਥੋੜ੍ਹਾ ਜਿਹਾ ਹਰੇਕ ਬੰਦਾ ਲੈਣ ਲੱਗਿਆ ਉਹ ਵੀ ਕਰਦਾ ਹੈ।
ਜੌਂਡੀਅਰ ਤਾਂ ਬਾਕੀ ਟਰੈਕਟਰਾਂ ਨਾਲੋਂ ਮਹਿੰਗੇ ਆ ਯਾਰ। ਆਨਲਾਈਨ ਵਾਲੇ।
ਲਾਡੀ ਬਾਈ, ਇਹ ਸੈਂਟਰ ਵਾਲੇ ਮਾਡਲ ਨੂੰ ਕਿਆ ਕਹਿੰਦੇ ਆਪਾਂ?
ਕਿਹੜਾ?
ਇਹਦਾ ਨਾਮ ਕੀ ਜਿਹੜਾ ਸੈਂਟਰ ਵਾਲਾ ਮਾਡਲ, ਸੈਮੀ ਚੈਂਪੀਅਨ ਇਹ?
ਸੈਮੀ ਚੈਂਪੀਅਨ ਜਿਹੜਾ ਸਭ ਜਿਹੜਾ ਸਭ ਤੋਂ ਉੱਤੇ ਵਾਲਾ ਹੁੰਦਾ, ਉਹ ਸੈਮੀ ਚੈਂਪੀਅਨ ਪਲੱਸ ਮਾਡਲ ਆ।
ਠੀਕ ਹੈ, ਇਹਦੇ ਮਾ ਠੀਕ ਹੈ, ਠੀਕ ਹੈ,
ਜਿਹੜਾ ਇਹ ਆ, ਇਹ ਕੱਲਾ ਸੈਮੀ ਚੈਂਪੀਅਨ ਆ।
ਇਹ ਇਕੱਲਾ ਸੈਮੀ, ਇਹਨੂੰ
ਜਿਹੜਾ ਇਹ ਤੋਂ ਥੱਲੇ ਹੁੰਦਾ ਉਹਨੂੰ ਰੈਗੂਲਰ ਮਾਡਲ ਕਹਿ ਦਿੰਦੇ ਆ।
ਉਹਨੂੰ ਰੈਗੂਲਰ ਕਹਿ ਦਿੰਦੇ। ਠੀਕ ਆ।
ਇੱਕ ਇਹਨਾਂ ਤੋਂ ਵੀ ਉੱਤੇ ਆਉਂਦਾ ਪਲੱਸ ਮਾਡਲ ਤੋਂ ਵੀ, ਉਹ ਆਪਣੇ ਕੰਨੀ ਚੱਲਦਾ ਨਹੀਂ, ਉਹ ਬਾਹਰਲੀ ਕੰਟਰੀਆਂ 'ਚ ਜਾਂਦਾ, ਉਹਨਾਂ ਨੂੰ ਬਲੇਡ ਵੀ ਵੱਡੇ ਹੁੰਦੇ ਆ, ਉਹਨੂੰ ਜੰਬੋ ਕੰਪ ਰੂਟਾਵੇਟਰ ਕਹਿ ਦਿੰਦੇ ਆ।
ਅੱਛਾ, ਬਾਹਰ ਨੂੰ ਸਪੋਰਟ ਕਰਦੇ ਆ। ਠੀਕ ਆ। ਜੰਬੋ, ਠੀਕ ਠੀਕ ਆ ਵੀਰੇ, ਠੀਕ ਆ।
ਹਾਂ, ਸ਼ਕਤੀਮਾਨ ਜੰਬੋ।
ਤੇ ਲਾਡੀ ਇਹਨੂੰ ਘੋੜੀ ਆਹ ਆਉਂਦੀ ਦੂਜੀ ਹੈ ਨਾ, ਡੰਡਾ ਆਪਣੀ ਸਿੱਧੀ, ਦੂਏ ਨੂੰ ਘੋੜੀ ਦੂਜੀ ਆਉਂਦੀ ਆ, ਚਾਦਰ ਵਾਲੀ ਘੋੜੀ ਆਉਂਦੀ।
ਹਾਂ, ਜਿਵੇਂ ਆਮ ਕਲਟੀਵੇਟਰਾਂ ਨੂੰ ਆਉਂਦੀ ਆ, ਉਹਨੂੰ ਚਾਦਰ ਵਾਲੀ ਆਉਂਦੀ ਆ।
ਠੀਕ ਆ ਵੀਰੇ, ਠੀਕ ਆ।
ਜਾਣੀ ਜ਼ਿਆਦਾਤਰ ਇਸ ਮਾਡਲ ਦੀ ਡਿਮਾਂਡ ਆ ਜਿਹੜੀ ਆ ਆਹ ਕਲਟ ਇਹਦੇ ਵਾਲੀ ਆ। ਇਹਦਾ ਮਤਲਬ ਹਾਂ, ਇਹਦੀ ਡਿਮਾਂਡ ਜ਼ਿਆਦਾ ਕਾਹਤੇ ਆ ਸੱਤ ਫੁੱਟ 'ਚ।
ਵਿੱਚ ਵਾਲੇ ਮਾਡਲ ਦੀ। ਠੀਕ ਆ। ਹਾਂ ਠੀਕ ਆ,
ਜਿਹੜਾ ਟੌਪ ਮਾਡਲ ਆ, ਕਈ ਬੰਦੇ ਜਿਹੜੇ ਇੱਧਰ ਜਿੰਨੇ ਵੀ ਵੀਰ ਆਉਂਦੇ ਨੇ, ਉਹ ਕਹਿੰਦੇ ਵੀ ਸਾਨੂੰ ਇਹ ਦਿਓ।
ਹਾਂ ਹਾਂ ਠੀਕ ਆ,
ਅਸੀਂ ਉਹਨਾਂ ਤੋਂ ਕਾਰਨ ਪੁੱਛਿਆ ਵੀ ਕਾਹਤੇ, ਉਹ ਕਹਿੰਦੇ ਵੀ ਇਹਨੂੰ ਸਪਰਿੰਗ ਚਾਰ ਆਉਂਦੇ ਆ ਫੱਟੇ ਨੂੰ, ਜਿਹੜਾ ਟੌਪ ਮਾਡਲ ਆਉਂਦਾ ਉਹਨੂੰ ਦੋ ਆਉਂਦੇ ਆ।
ਹਾਂ ਠੀਕ ਆ, ਠੀਕ ਆ। ਉਹ ਬਾਈ ਇਹਨਾਂ ਨੂੰ ਕਿੱਟ ਦੇ ਦੇ ਲਾਡੀ ਇੱਕ ਵਾਰ, ਚੱਕ ਲਿਆ। ਤੇ ਲੋ ਜੀ ਬਾਈ, ਕਿੱਟ ਲੱਗਿਆ ਦੇਣ ਬਾਈ ਇਹਨਾਂ ਨੂੰ, ਮੁਬਾਰਕਾਂ ਜੀ ਬਹੁਤ ਬਹੁਤ। ਓਕੇ ਵੀਰੇ, ਠੀਕ ਆ ਜੀ।
ਮੁਬਾਰਕਾਂ ਬਈ।
ਤੇ ਮਾੜੀ ਬਾਈ ਨਾਲ, ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ।
ਤੇ ਵੀਰ ਕਿਹੜੇ ਪਿੰਡ ਚੱਲਿਆ ਰੋਟਾਵੇਟਰ ਜੀ?
ਵੀਰ ਜੀ, ਇਹ ਪਿੰਡ ਲੋਧੀ ਮਾਜਰਾ, ਜ਼ਿਲ੍ਹਾ ਰੋਪੜ ਹੈ।
ਲੋਧੀ ਮਾਜਰਾ। ਠੀਕ ਆ ਜੀ, ਠੀਕ ਆ, ਠੀਕ ਆ। ਤੇ ਆਪਣਾ ਤੁਸੀਂ ਤਾਂ ਬਾਈ ਪਾਪੂਲਰ ਵਗੈਰਾ ਵੀ ਲਾਉਂਦੇ ਹੋਣੇ ਆ, ਤਾਂ ਹੀ ਤੁਸੀਂ ਮੈਂ ਨਾ ਸੱਤ ਫੁੱਟਾ ਲਿਆ ਨਾ ਜੀ।
ਹਾਂਜੀ ਹਾਂਜੀ ਤਾਂ ਹੀ ਤਾਂ ਹੀ ਸੱਤ ਸੱਤ ਫੁੱਟਾ ਲਿੱਤਾ ਸਾਨੂੰ ਨਾ ਪਪੂਲਰ, ਜਾਣੀ ਕਿ ਸਾਡਾ ਸਿਆੜ ਵਧੀਆ ਆ ਜਾਂਦਾ ਇਹ 'ਚ।
ਠੀਕ ਆ, ਵਧੀਆ ਆ ਜਾਂਦਾ। ਮੈਂ ਤਾਂ ਹੀ ਫਿਰ ਪਹਿਲਾਂ ਆਈਡੀਆ ਲਾਇਆ ਤਾਂ ਮੈਂ ਕਿਹਾ ਬਾਈ ਨਾ ਪੱਕੇ, ਕਿਉਂਕਿ ਆਪਾਂ ਵੀ ਬਾਈ ਸਾਰੇ ਬੂਟੇ ਹੀ ਲਾਏ ਹੋਏ ਆ, ਬੂਟਿਆਂ 'ਚ ਸੱਤ ਫੁੱਟਾ ਹੀ ਵਧੀਆ ਰਹਿੰਦਾ, ਅੱਠ ਫੁੱਟਾ ਫਿਰ ਬਾਹਰ ਆ ਜਾਂਦਾ, ਫਿਰ ਬੂਟੇ ਦੇ ਨਾਲ ਲੱਗੀ ਜਾਂਦਾ।
ਹਾਂਜੀ ਹਾਂਜੀ।
ਨਾਲੇ ਉਹ ਵੀ ਵੀਰੇ ਕੋਈ ਫਰਕ ਨਹੀਂ ਹੈ ਐਡਾ, ਟਰੈਕਟਰ ਵੀ ਆਪਣਾ ਉਨਾ ਸੌਖਾ ਚੱਲ ਜਾਂਦਾ ਤੇ ਕੱਲ੍ਹ ਨੂੰ ਮਾਰਕੀਟ ਵੀ ਜ਼ਿਆਦਾ ਸੱਤ ਫੁੱਟੇ ਦੀ ਉਹ ਵੱਧ ਹੈ। ਤੇ ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਜੀ। ਓਕੇ ਜੀ, ਓਕੇ। ਲੋ ਜੀ, ਲੋ ਜੀ ਬਾਈ, ਚੱਲਿਆ ਰੋਟਾਵੇਟਰ। ਇਹ ਪਿੰਡ ਲੋਧੀ ਮਾਜਰੇ ਚੱਲਿਆ ਬਾਈ, ਰੋਪੜ ਦੇ ਬਿਲਕੁਲ ਨਾਲੇ ਪੈਂਦਾ ਪਿੰਡ ਇਹ। ਲੋ ਜੀ, ਉਹ ਦੇਖੋ ਬੰਦੇ ਸਾਡੇ ਦੋ ਬੈਠੇ। ਲੋ ਜੀ, ਸੱਤ ਫੁੱਟਾ ਇੱਕ ਹੋਰ ਦੇਣਾ ਬਾਈ ਅੱਜ। ਉਹ ਦੇਖੋ ਸਾਡੇ ਬੰਦੇ ਦੋ ਬੈਠੇ ਬਾਈ, ਉਹ ਦੇਖੋ ਧੁੱਪਾਂ ਸੇਕ ਰਹੇ, ਨਾਲੇ ਗੱਲਾਂ ਮਾਰ ਰਹੇ ਬੈਠੇ ਉਹ ਦੇ। ਤੇ ਲੋ ਬਾਈ, ਸਵਰਾਜ ਵਾਲੇ ਵੀਰਾਂ ਕੋਲ ਟਰੈਕਟਰ ਖੜੇ ਨੇ ਸੈਕਿੰਡ ਹੈਂਡ ਵਿੱਚ ਕੱਟੇ ਹੋਏ, ਤੁਹਾਨੂੰ ਦਿਖਾ ਦਿੰਦੇ ਟਰੈਕਟਰ। ਤੇ ਸਭ ਤੋਂ ਪਹਿਲਾਂ ਖੜਾ ਜੀ ਮਹਿੰਦਰਾ ਪੰਜ ਸੌ ਪਚਵੰਜਾ, ਟਾਇਰ ਬਿਲਕੁਲ ਨਵੇਂ ਆ ਸਮਝ ਲਓ ਚਾਰੇ। ਪਿਛਲੇ ਟਾਇਰ ਬਾਈ ਰੇਡੀਅਲ ਪਏ ਹੋਏ ਨੇ ਲੈਂਸ ਦੇ, ਤੇ ਮੁਰਲੇ ਟਾਇਰਾਂ 'ਚ ਲਾਈ ਵੀ ਲੱਗੇ ਹੋਏ ਨੇ, ਇਹ ਵੀ ਪੱਕੇ ਟਾਇਰ ਆ ਗੁੱਡੀਅਰ ਦੇ। ਟਰੈਕਟਰ ਨਹੀਂ ਕਿ ਬਾਈ ਧੋਤੇ ਧੂਤੇ ਵੀ ਨਹੀਂ ਹੈਗੇ, ਉੱਦਾਂ ਹੀ ਖੜੇ ਨੇ ਇਹਨਾਂ ਦੇ। ਮਾਡਲ ਬਾਈ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਮਾਡਲ ਹੋਊਗਾ।
ਤੇ ਬਾਕੀ ਕੰਡੀਸ਼ਨ ਠੀਕ ਠਾਕ ਕਹਿ ਸਕਦੇ ਹਾਂ ਟਰੈਕਟਰ ਦੀ, ਵਧੀਆ ਕੰਡੀਸ਼ਨ ਆ ਮਤਲਬ ਕਿ। ਬਾਕੀ ਜਿਹੜੀ ਬਾਈ ਆਪਣੀ ਤਸੱਲੀ ਆ ਕੇ ਕਰ ਲਿਓ, ਆਪਾਂ ਤੁਹਾਨੂੰ ਸਟਾਰਟ ਸਟੂਟ ਕਰਕੇ ਕੋਈ ਨਹੀਂ ਦਿਖਾਉਣਾ, ਕਿਉਂਕਿ ਅੱਧ ਨਾਲੋਂ ਵੱਧ ਟਰੈਕਟਰ ਦੀ ਬੈਟਰੀ ਡਾਊਨ ਆ, ਕਿਉਂਕਿ ਬਾਈ ਸਿਆਲ ਹੈ, ਉਰੇ ਹੁਣ ਸਲਫਾਂ ਵੱਜੀ ਜਾਂਦੀਆਂ ਨੇ ਤੇ ਦੋ ਦਿਨ ਟਰੈਕਟਰ ਸਟਾਰਟ ਵੀ ਨਹੀਂ ਹੁੰਦੇ। ਤੇ ਟਰੈਕਟਰ ਯਾਨੀ ਕਿ ਪੂਰੀ ਵਧੀਆ ਹਾਲਤ ਦਾ ਹੈ। ਜਿਹੜਾ ਵੀ ਕੋਈ ਬਾਈ ਪੰਜ ਸੌ ਪਚਵੰਜਾ ਦਾ ਸ਼ੌਕੀਨ ਹੋਇਆ ਤਾਂ ਇਹਨਾਂ ਕੋਲ ਆ ਕੇ ਦੇਖ ਸਕਦਾ ਟਰੈਕਟਰ। ਤੇਰਾਂ ਮਾਡਲ ਹੈ ਜੀ ਇਹ। ਉਹਦੇ ਬਾਅਦ ਚ ਆ ਗਿਆ ਮਹਿੰਦਰਾ ਤਿੰਨ ਸੌ ਪਚਾਨਵੇਂ ਡੀ I turbo. ਇਹ ਟਰਬੋ ਇੰਜਣ ਵਾਲਾ ਬਾਈ, ਭੂਮੀ ਪੁੱਤਰ, ਕੰਡੀਸ਼ਨ ਵਧੀਆ ਇਹਦੀ ਵੀ। ਟਾਇਰ ਜਾਣੀ ਕਿ ਦੇਸੀ ਪਏ ਵੇ ਇਹਨੂੰ ਪਿਛਲੇ, ਮੁਰਲੇ ਟਾਇਰ ਵੀ ਦੇਸੀ ਨੇ ਬਾਈ। ਠੀਕ ਹੈ ਜੀ, ਟਰੈਕਟਰ ਦੀ ਹਾਲਤ ਠੀਕ ਹੈ, ਮਾੜੀ ਮੋਟੀ ਟੱਚਿੰਗ ਹੋਈ ਹੋਈ ਹੈ ਕਿਤੇ ਕਿਤੇ। ਇੰਜਣ ਗੇਅਰ ਦਾ ਟਰੈਕਟਰ ਵਧੀਆ ਵੀ ਸੁਪਰ। ਠੀਕ ਹੈ। ਉਹਦੇ ਬਾਅਦ ਚ ਬਾਈ ਸਵਰਾਜ ਸੱਤ ਸੌ ਪੈਂਤੀ ਐਕਸ ਟੀ ਆ ਗਿਆ, ਐਕਸ ਟੀ ਮਾਡਲ। ਇਹ ਸਾਈਡ ਗੇਅਰ ਦੇ ਵਿੱਚ ਆਉਂਦਾ ਬਾਈ, ਐਕਸ ਟੀ ਮਾਡਲ ਆ ਜਿਹੜਾ। ਤੇ ਟਾਇਰ ਬਾਈ ਸਮਝ ਲਓ ਨਵੇਂ ਨੇ ਚਾਰੇ, ਪਿਛਲੇ ਜੇ ਕੇ ਦੇ ਆ, ਮੁਰਲੇ ਬਾਈ ਦੇਸੀ ਆ ਐਮ ਆਰ ਐਚ ਦੇ, ਪਿਛਲੇ ਟਾਇਰ ਪੱਕੇ ਆ ਜੇ ਕੇ ਦੇ। ਟਰੈਕਟਰ ਵਧੀਆ ਬਾਈ, ਸਾਈਡ ਗੇਅਰ ਵਿੱਚ ਆਉਂਦਾ ਇਹ ਐਕਸ ਟੀ ਮਾਡਲ ਜਿਹੜਾ, ਐਕਸਟਰਾ ਟਾਰਕ। ਤੇ ਬਾਕੀ ਦੇਖ ਲਓ ਟਰੈਕਟਰ, ਮਰਾਲ ਮਰੂੜ ਵਧੀਆ ਨੇ, ਓਕੇ ਐਨ। ਮਾਡਲ ਹੈਗਾ ਜੀ ਇਹ ਦੋ ਹਜ਼ਾਰ ਪੰਦਰਾਂ, ਪੰਦਰਾਂ ਮਾਡਲ ਆ। ਕੰਡੀਸ਼ਨ ਤੁਹਾਡੇ ਸਾਹਮਣੇ, ਤੁਹਾਡੀ ਆਈ ਸੱਠ ਖੜਾ ਬਾਈ। ਇਹਦੀ ਕੰਡੀਸ਼ਨ ਦਰਮਿਆਨੀ ਜੀ ਕੰਡੀਸ਼ਨ ਆ ਬਾਈ ਵਿੱਚ ਇਹ, ਕਿਉਂਕਿ ਬਾਈ ਇਹ ਜਿੰਨੇ ਵੀ ਆਪਣੇ ਟਰੈਕਟਰ ਸਵਰਾਜ ਵਾਲੇ ਵੀਰਾਂ ਦੇ, ਇਹ ਸਿੱਧੇ ਨਹੀਂ ਖਰੀਦਦੇ, ਇਹ ਸਿਰਫ ਵਿੱਚ ਕੱਟੇ ਵੀ ਹੁੰਦੇ ਨੇ ਟਰੈਕਟਰ ਇਹਨਾਂ ਕੋਲ। ਜਿੱਦਾਂ ਇਹਨਾਂ ਦੀ ਨਵਿਆਂ ਦੀ ਏਜੰਸੀ ਹੈ, ਵਿੱਚੇ ਕੱਟਦੇ ਨੇ ਟਰੈਕਟਰ, ਸਿੱਧੇ ਬਹੁਤ ਘੱਟ ਖਰੀਦਦੇ ਨੇ ਬਾਈ। ਠੀਕ ਹੈ ਜੀ, ਖਰੀਦਦੇ ਕੀ ਮਤਲਬ ਕਿ ਇਹ ਵਿੱਚੇ ਕੱਟਦੇ ਨੇ, ਲੰਦੇ ਨਹੀਂ ਹੈ ਸੈਕਿੰਡ ਹੈਂਡ ਟਰੈਕਟਰ। ਤੇ ਬਾਕੀ ਪਿੱਛੋਂ ਵੀ ਤੁਹਾਨੂੰ ਸਾਰੇ ਟਰੈਕਟਰਾਂ ਦੀ ਲੁੱਕ ਚੈੱਕ ਕਰਾ ਦਿੰਦੇ ਆ। ਇਹਦਾ ਪੀ ਬੀ ਜ਼ੀਰੋ ਚਾਰ ਨੰਬਰ ਹੈ ਬਾਈ, ਆ ਵੀ ਦੇਖ ਲਓ ਪਿੱਛੋਂ ਟਰੈਕਟਰ। ਤੇ ਜੇ ਕੋਈ ਵੀ ਮੇਰਾ ਵੀਰ ਬਾਈ ਸੈਕਿੰਡ ਹੈਂਡ ਟਰੈਕਟਰ ਦਾ ਲੈਣ ਦਾ ਚਾਹਵਾਨ ਹੋਇਆ ਤਾਂ ਵੀਰ ਨਾਲ ਕੋਲ ਖੜੇ ਨੇ ਰੋਪੜ, ਬਿਲਕੁਲ ਆਪਣੇ ਇੰਡੋ ਫਾਰਮ ਏਜੰਸੀ ਦੇ ਨਾਲੇ ਬਿਲਕੁਲ ਇਹਨਾਂ ਦੀ ਡੀਲਰਸ਼ਿਪ ਹੈ, ਉੱਥੇ ਆ ਕੇ ਟਰੈਕਟਰ ਦੇਖ ਸਕਦਾ ਜੀ। ਤੇ ਬਾਕੀ ਰਹੀ ਗੱਲ ਇਹਦੇ ਰੇਟ ਦੀ ਵੀਰੇ, ਤਾਂ ਹੁਣ ਇਹਨਾਂ ਦਾ ਰੇਟ ਦਾ ਟਰੈਕਟਰ ਦਾ ਪੱਕਾ ਹੈ ਨਹੀਂ ਕਨਫਰਮ। ਇਹਨਾਂ ਦਾ ਨੰਬਰ ਆਪਾਂ ਐਂਡ 'ਚ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਜੀ, ਤੇ ਉਹਨਾਂ ਨਾਲ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਰੇਟ ਦਾ ਪਤਾ ਸਤਾ ਕਰ ਸਕਦੇ ਆ ਜਿਹੜਾ ਵੀ ਟਰੈਕਟਰ ਤੁਸੀਂ ਲੈਣਾ ਹੈ। ਬਾਕੀ ਇਹਨਾਂ ਕੋਲ ਨਵੇਂ ਟਰੈਕਟਰਾਂ ਦੇ ਵੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪਾਂ ਵੀਡੀਓ 'ਚ ਦਿਖਾਇਆ ਬਾਈ ਆ। ਜੇ ਕਿਸੇ ਨੇ ਨਵਾਂ ਸਵਰਾਜ ਲੈਣਾ ਤਾਂ ਉਹ ਵੀ ਬਾਈ ਇਹਨਾਂ ਕੋਲ ਆ ਕੇ ਦੇਖ ਸਕਦਾ ਬਾਈ। ਨਵੇਂ ਸਵਰਾਜ ਬਹੁਤ ਵਧੀਆ ਤੇ ਜਾਇਜ਼ ਰੇਟ ਤੇ ਦੇ ਦਿੰਦੇ ਇਹ। ਕੋਈ ਵੀ ਲੈਣਾ ਸਵਰਾਜ ਦੇ ਸਾਰੇ ਮਾਡਲ ਹੁੰਦੇ ਨੇ ਇਹਨਾਂ ਕੋਲ।
ਅੱਠ ਸੌ ਪਚਵੰਜਾ ਦੋ ਸਪੀਡ, ਤਿੰਨ ਸਪੀਡ, ਸੱਤ ਸੌ ਚੁਤਾਲੀ, ਕੋਈ ਵੀ ਟਰੈਕਟਰ ਹੋਵੇ ਜੀ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਬਾਈ ਸਿੱਧਾ Tractor sale ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਬਾਈ, ਤੇ ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਪਾ ਦਿਆ ਕਰੋ ਜੀ। ਤੇ ਸਵਰਾਜ ਬਾਈ ਚੁਤਾਲੀ ਆਪਣਾ ਅੱਠ ਸੌ ਪਚਵੰਜਾ ਦੀ ਬਹੁਤ ਵਧੀਆ, ਮਤਲਬ ਕਿ ਫਿਲਹਾਲ ਤਾਂ ਬਾਈ ਜਿਹੜਾ ਆਹ ਮਹੀਨਾ ਹੈ ਇਹਦੇ ਵਿੱਚ ਥੋੜ੍ਹਾ ਫਰਕ ਪੈ ਜਾਂਦਾ ਕੰਮ ਨੂੰ, ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਆ ਬਾਈ, ਤੇ ਉਹਦੇ ਕਰਕੇ ਬਹੁਤ ਲੋਕ ਮਤਲਬ ਕਿ ਇਹਨਾਂ ਦਿਨਾਂ 'ਚ ਕੋਈ ਚੀਜ਼ ਲੈਂਦੇ ਨਹੀਂ ਹੈਗੇ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ ਵੀ ਹੈ ਬਾਈ, ਇਹਨਾਂ ਦਿਨਾਂ ਵਿੱਚ ਕੋਈ ਮਤਲਬ ਕਿ ਕੋਈ ਵੀ ਨਾ ਕੋਈ ਆਪਾਂ ਵਿਆਹ ਰੱਖਦੇ ਨਾ, ਨਾ ਕੋਈ ਹੋਰ ਘਰ ਵਿੱਚ ਸ਼ਗਨ ਕਰਦੇ ਆ ਨਾ ਜੀ, ਕਿਉਂਕਿ ਇਹਨਾਂ ਦਿਨਾਂ ਵਿੱਚ ਬਹੁਤ ਬਾਈ ਕੁਰਬਾਨੀਆਂ ਹੋਈਆਂ ਵੀ ਆ ਇਹਨਾਂ ਚੀਜ਼ਾਂ, ਜਾਣੀ ਕਿ ਆ ਕੇ ਫਰਕ ਪੈਂਦਾ ਇਹਨਾਂ ਦੇ ਬਿਨਾਂ ਵਿੱਚ ਟਰੈਕਟਰਾਂ ਦੀ ਸੇਲ ਨੂੰ ਵੀ, ਕੋਈ ਵੀ ਕਾਰੋਬਾਰ ਆ, ਹਰੇਕ ਕਾਰੋਬਾਰ 'ਚ ਫਰਕ ਪੈਂਦਾ। ਤੇ ਬਾਕੀ ਚਲੋ ਠੀਕ ਹੈ ਜੀ ਬਾਈ, ਵੀਡੀਓ ਲੰਬੀ ਹੋਈ ਜਾਂਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਆਪਣੇ YouTube channel ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।